ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਭ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤਾਂ ਲਓ ਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਇੱਕ ਟ੍ਰਿਕ, ਤੁਹਾਨੂੰ ਦੱਸਾਂਗੀ। ਤੇ ਦੇਖੋ, ਇੱਧਰ ਮੇਰੀ ਪ੍ਰੈਸ ਜਲ ਗਈ ਆ ਤੇ ਮੈਂ ਸੋਚਿਆ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ। ਤੇ ਦੇਖ ਲਓ, ਇਹ ਇਸ ਤਰ੍ਹਾਂ ਜਿਵੇਂ ਪ੍ਰੈਸ ਜਲ ਜਾਂਦੀ ਆ ਤਾਂ ਤੁਸੀਂ ਇਹਨੂੰ ਬਿਲਕੁਲ ਵੀ ਸਕਰਬਰ ਨਾਲ ਨਹੀਂ ਸਾਫ਼ ਕਰਨਾ, ਕਿਉਂਕਿ ਉਹਦੇ ਨਾਲ ਸਕਰੈਚ ਪੈ ਜਾਂਦੇ ਆ ਤਾਂ ਫਿਰ ਹੋਰ ਵੀ ਜ਼ਿਆਦਾ ਕੱਪੜਾ ਇਹ ਜਲਾਉਂਦੀ ਹੈ। ਇਸ ਕਰਕੇ ਤੁਸੀਂ ਇਹ ਵਾਲੀ ਟ੍ਰਿਕ ਯੂਜ਼ ਕਰਨਾ ਔਰ ਮੈਨੂੰ ਦੱਸਣਾ ਔਰ ਦੇਖਣਾ ਕਿ ਬਹੁਤ ਵਧੀਆ ਰਿਜ਼ਲਟ ਆਏਗਾ। ਤਾਂ ਚਲੋ ਜੀ, ਮੈਂ ਤੁਹਾਨੂੰ ਦਿਖਾਵਾਂਗੀ ਹੁਣ ਮੈਂ ਅੱਗੇ। ਸਭ ਤੋਂ ਪਹਿਲਾਂ ਮੈਂ ਥੋੜ੍ਹਾ ਇਹਨੂੰ ਗਰਮ ਕਰ ਲਾਂਗੀ, ਜ਼ਿਆਦਾ ਨਹੀਂ, ਹਲਕਾ ਜਿਹਾ ਗਰਮ ਕਰਾਂਗੇ। ਤੇ ਲਓ ਜੀ, 2 ਸੈਕਿੰਡ ਲਈ ਗਰਮ ਕਰਤੀ, ਤਾਂ ਹੁਣ ਇਹਨੂੰ ਆਫ ਕਰ ਦਿੰਦੇ ਹਾਂ ਔਰ ਇਹਨੂੰ ਨਿਕਾਲ ਦਿੰਦੇ ਹਾਂ ਪਲੱਗ ਨੂੰ। ਤੇ ਹਮੇਸ਼ਾ ਯਾਦ ਰੱਖਣਾ ਕਿ ਪਲੱਗ ਨਿਕਾਲ ਕੇ ਔਰ ਆਫ ਕਰਕੇ ਹੀ ਇਹਨੂੰ ਕਰਨਾ ਹੈ, ਜੋ ਵੀ ਕਰਨਾ। ਤੇ ਲਓ ਜੀ, ਹੁਣ ਤੁਹਾਨੂੰ ਦੱਸਾਂਗੀ ਇਹਦੇ ਉੱਪਰ ਕੀ ਲਗਾਉਣਾ ਪਹਿਲਾਂ। ਲਓ ਜੀ, ਪਹਿਲਾਂ ਪ੍ਰੈਸ ਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ, ਫੜਨੀ ਪਏਗੀ ਕਿਉਂਕਿ ਇਹ ਇਸ ਤਰ੍ਹਾਂ ਟੇਢੀ ਹੋ ਜਾਂਦੀ ਹੈ। ਤੇ ਦੇਖੋ, ਇਹ ਹੈ ਪੇਸਟ। ਕੋਈ ਵੀ ਪੇਸਟ ਲੈ ਲਓ, ਕੋਲਗੇਟ ਲੈ ਲਓ, ਕਲੋਜ਼ਅਪ ਲੈ ਲਓ, ਜੋ ਵੀ ਲੈਣਾ ਚਾਹੁੰਦੇ ਤੁਸੀਂ ਲੈ ਲਓ, ਜੋ ਵੀ ਤੁਹਾਡੇ ਕੋਲ ਅਵੇਲੇਬਲ ਆ, ਜੋ ਵੀ ਤੁਹਾਡੇ ਕੋਲ ਹੈ। ਤਾਂ ਤੁਸੀਂ ਇਸ ਨੂੰ ਪਹਿਲਾਂ ਪੇਸਟ ਨੂੰ ਪ੍ਰੈਸ ਦੇ ਉੱਪਰ ਲਗਾਉਣਾ ਆ। ਤੇ ਲਓ ਜੀ, ਮੇਰੇ ਕੋਲ ਕੋਲਗੇਟ ਸੀ ਤੇ ਉਹ ਵੀ ਰੈੱਡ। ਤੇ ਲਓ ਜੀ, ਸਭ ਤੋਂ ਪਹਿਲਾਂ ਇਹਦੇ ਉੱਪਰ ਇਸ ਤਰ੍ਹਾਂ ਪੇਸਟ ਲਗਾ ਦਾਂਗੇ। ਸੋ ਇਹਨੂੰ ਹੱਥ ਨਾਲ ਲਗਾ ਦਿੰਦੀ ਇਸ ਤਰ੍ਹਾਂ, ਦੇਖੋ, ਇਸ ਤਰ੍ਹਾਂ ਲਗਾ ਲਓ। ਤੋ ਗਾਇਸ ਦੇਖੋ, ਪੂਰੀ ਪ੍ਰੈਸ ਤੇ ਇਸ ਤਰ੍ਹਾਂ ਪੇਸਟ ਲਗਾ ਲਈ ਤੇ ਹੁਣ ਇਸ ਨੂੰ ਇਸ ਤਰ੍ਹਾਂ ਰੱਖਣਾ ਆ। ਤੇ ਹੁਣ ਇਹਦੇ ਉੱਤੇ ਪਾਵਾਂਗੀ ਮੈਂ ਸੋਡਾ, ਮਿੱਠਾ ਸੋਡਾ। ਲਓ ਜੀ, ਹਲਕਾ ਹਲਕਾ ਤੇ ਇਸ ਤਰ੍ਹਾਂ ਪਾ ਦਿਓ ਇਹਦੇ ਉੱਪਰ ਜੀ। ਤੇ ਉੱਪਰ ਦੀ ਪਾ ਦਾਂਗੇ ਜੀ ਨਮਕ। ਇਹਨੂੰ ਇਸ ਤਰ੍ਹਾਂ ਤੁਸੀਂ 5 ਮਿੰਟ ਲਈ ਰੱਖ ਦੇਣਾ ਲਗਾ ਕੇ। ਤੇ ਯਾਦ ਰੱਖਿਓ ਕਿ ਪ੍ਰੈਸ ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ, ਤੁਹਾਡਾ ਹੱਥ ਨਾ ਜਲ ਜਾਏ, ਇਸ ਕਰਕੇ ਇਹਨੂੰ ਹਲਕਾ ਹੀ ਗਰਮ ਕਰਨਾ ਹੈ ਜਦੋਂ ਇਹਦੇ ਤੇ ਸਭ ਲਗਾਉਣਾ ਹੈ। ਤੇ ਲਓ ਜੀ, ਹੁਣ ਇਸ ਤਰ੍ਹਾਂ ਇਹਨੂੰ 5 ਮਿੰਟ ਰੱਖਾਂਗੇ, ਤਾਂ ਮਿਲਦੇ ਆ ਜੀ ਤੁਹਾਨੂੰ 5 ਮਿੰਟ ਬਾਅਦ। ਜਦ ਤੱਕ ਪ੍ਰੈਸ ਹੋ ਰਹੀ ਹੈ, 5 ਮਿੰਟ ਹੋ ਰਹੇ ਨੇ, ਤਾਂ ਮੈਂ ਚਲਦੀ ਹਾਂ ਕਿਚਨ 'ਚ, ਕਿਉਂਕਿ ਇਹ ਸਬਜ਼ੀਆਂ ਲੈ ਕੇ ਆਏ ਨੇ ਤੇ ਸਬਜ਼ੀਆਂ ਰੱਖ ਲੈਂਦੇ ਹਾਂ। ਤੇ ਲਓ ਜੀ, ਸਾਡੀਆਂ ਆ ਗਈਆਂ ਸਬਜ਼ੀਆਂ। ਇੱਧਰ ਟਮਾਟਰ, ਇਹ ਹੈਗੇ ਬੈਂਗਣ ਤੇ ਗੋਭੀ, ਇੱਧਰ ਹੈਗਾ ਕੱਦੂ, ਇਹ ਕੀ ਕਰੇਲੇ ਔਰ ਇਹ ਹੈਗੀਆਂ ਜੀ ਭਿੰਡੀਆਂ। ਤੇ ਇਹਦੇ ਵਿੱਚ ਕੀ ਆ, ਇਹ ਚੈੱਕ ਕਰਨੀ। ਐਪਲ। ਲਓ ਜੀ, ਇਹ ਗਏ ਸੀ ਮੰਡੀ ਤੇ ਸਬਜ਼ੀਆਂ ਲੈ ਕੇ ਆ ਗਏ। ਤੇ ਪਹਿਲਾਂ ਤਾਂ ਮੈਂ ਐਪਲ ਖਾਵਾਂਗੀ।
ਤੁਸੀਂ ਵੀ ਖਾ ਲਓ। ਤਾਂ ਦੇਖਦੇ ਹਾਂ ਜੀ ਅੱਜ ਕੀ ਬਣਾਵਾਂਗੇ, ਤਾਂ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਗਾਇਜ਼, ਲਓ ਜੀ, 5 ਮਿੰਟ ਹੋ ਗਏ ਤੇ ਹੁਣ ਪ੍ਰੈਸ ਨੂੰ ਥੋੜਾ ਫਿਰ ਤੋਂ ਗਰਮ ਕਰਾਂਗੇ। ਤੇ ਲਓ ਜੀ, ਇਹਨੂੰ ਥੋੜਾ ਕਰਨਾ, ਮਤਲਬ ਜ਼ਿਆਦਾ ਨਹੀਂ ਕਰਨਾ ਹੁਣ ਵੀ। ਤੇ ਥੋੜਾ ਜਿਹਾ ਗਰਮ ਕਰਕੇ ਤੇ ਇਸ ਨੂੰ ਆਪਾਂ ਕਾਟਨ ਦੇ ਕਿਸੇ ਵੀ ਕੱਪੜੇ ਦੇ ਨਾਲ, ਦੇਖੋ, ਇਹ ਬਣਾਉਣ ਲਈ ਮੈਂ, ਇਹ ਪੁਰਾਣੀ ਸੀਗੀ, ਤੇ ਇਹਦੇ ਨਾਲ ਹੁਣ ਮੈਂ ਇਸ ਨੂੰ ਕਰਾਂਗੀ ਸਾਫ਼। ਤੇ ਬੰਦ ਕਰ ਦਿੰਦੇ ਆ ਪ੍ਰੈਸ ਉੱਪਰੋਂ ਤੇ ਪਲੱਗ ਵੀ ਕੱਢ ਦੇਣਾ ਆ, ਯਾਦ ਰੱਖਣਾ। ਮੈਂ ਇਸ ਨੂੰ ਕਰਾਂਗੀ ਸਾਫ਼ ਤੇ ਤੁਹਾਨੂੰ ਹੁਣ ਰਿਜ਼ਲਟ ਪਤਾ ਚੱਲੇਗਾ, ਦੇਖਣਾ ਬਲਕਿ ਇਸ ਤਰ੍ਹਾਂ, ਕਿਉਂਕਿ ਇਹਦੇ ਨਾਲ ਨਾ ਸਕ੍ਰੈਚ ਨਹੀਂ ਪੈਂਦੇ ਹੈਗੇ। ਜੇ ਤੁਸੀਂ ਸਕਰਬਰ ਨਾਲ ਕਰੋਗੇ ਤੇ ਉਹਦੇ ਨਾਲ ਸਕ੍ਰੈਚ ਪੈ ਜਾਂਦੇ ਆ। ਸੋ ਲਓ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਰਗੜ ਰਗੜ ਕੇ ਉਤਾਰਨਾ ਆ। ਸੋ ਗਾਇਜ਼, ਦੇਖੋ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪ੍ਰੈਸ ਬਿਲਕੁਲ ਸਾਫ਼ ਹੋ ਚੁੱਕੀ ਆ ਤੇ ਇਸ ਤਰ੍ਹਾਂ ਕੋਈ ਸਕ੍ਰੈਚ ਨਹੀਂ ਆ, ਕੋਈ ਕੁਛ ਨਹੀਂ ਆ, ਬਿਲਕੁਲ ਸਾਫ਼ ਹੋ ਚੁੱਕੀ ਹੈ ਪ੍ਰੈਸ। ਤਾਂ ਦੇਖੋ ਰਿਜ਼ਲਟ। ਸੋ ਗਾਇਜ਼, ਤੁਹਾਨੂੰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤਾਂ ਅੱਜ ਮੈਂ ਕੋਈ ਡਿਸ਼ ਨਹੀਂ ਸੀ ਪਾਈ, ਤਾਂ ਮੈਂ ਸੋਚਿਆ ਚਲੋ ਤੁਹਾਡੇ ਨਾਲ ਇਹ ਵਾਲੀ ਟਰਿੱਕ ਸ਼ੇਅਰ ਕਰਦੇ ਹਾਂ। ਤਾਂ ਲਓ ਜੀ, ਸਾਡੀ ਪ੍ਰੈਸ ਬਿਲਕੁਲ ਕਲੀਨ ਹੋ ਚੁੱਕੀ ਆ ਤੇ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਣਾ। ਔਰ ਇਹਦੇ ਵਿੱਚ ਸਭ ਤੋਂ ਪਹਿਲਾਂ ਪੇਸਟ ਲਗਾਉਣਾ, ਇਹਦੇ ਉੱਪਰ ਲਗਾ ਦੇਣਾ ਸੋਡਾ, ਉਸ ਤੋਂ ਬਾਅਦ ਇਹਦੇ ਉੱਪਰ ਲਗਾ ਦੇਣਾ ਹੈ ਨਮਕ। ਤੇ ਇਸ ਨੂੰ 5 ਮਿੰਟ ਛੱਡ ਦਿਓ ਤੇ ਦੇਖੋ ਤੁਹਾਡੀ ਪ੍ਰੈਸ, ਫਿਰ ਉਸ ਤੋਂ ਬਾਅਦ ਇਹਨੂੰ ਸਾਫ਼ ਕਰ ਲਓ ਤੇ ਬਿਲਕੁਲ ਸਾਫ਼ ਹੋ ਜਾਏਗੀ, ਕੋਈ ਸਕ੍ਰੈਚ ਨਹੀਂ ਹੈਗਾ। ਤੇ ਅਗਰ ਤੁਸੀਂ ਸਕਰਬਰ ਨਾਲ ਕਰਦੇ ਹੋ ਤਾਂ ਸਕ੍ਰੈਚ ਪੈ ਜਾਂਦੇ ਆ। ਤੇ ਦੇਖ ਲਓ ਜੀ, ਤੇ ਤੁਹਾਨੂੰ ਕਿਵੇਂ ਦਾ ਲੱਗਿਆ ਮੇਰਾ ਇਹ ਵਾਲਾ ਨੁਕਤਾ ਜ਼ਰੂਰ ਦੱਸਣਾ। ਤੇ ਚਲੋ ਜੀ, ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.